ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਡਾਕਟਰ Narinder Singh Kapoor ਜੀ ਦੁਆਰਾ ਲਿਖੀ ਕਿਤਾਬ ਕੁੰਜੀਆਂ। ਵੀਅਤਨਾਮ ਯੁੱਧ ਦੌਰਾਨ ਅਫਵਾਹ ਫੈਲੀ ਹੋਈ ਸੀ ਕਿ ਉੱਤਰੀ ਵੀਅਤਨਾਮ ਨਵੇਂ ਸਾਲ ਵਾਲੇ ਦਿਨ ਗੋਡੇ ਟੇਕਣ ਵਾਲਾ ਹੈ, ਪਰ ਉੱਤਰੀ ਵੀਅਤਨਾਮ ਨੇ ਨਵੇਂ ਸਾਲ ਵਾਲੇ ਦਿਨ ਵੱਡੇ ਸ਼ਹਿਰਾਂ ਵਿੱਚ ਮਹੱਤਵਪੂਰਨ ਸਥਾਨਾਂ 'ਤੇ ਹਮਲਾ ਕੀਤਾ। ਉਹਨਾਂ ਦਾ ਉਦੇਸ਼ ਕੁਝ ਜਿੱਤਣਾ ਨਹੀਂ ਸੀ। ਟੈਲੀਵਿਜ਼ਨ 'ਤੇ ਇਸ ਯੁੱਧ ਨੂੰ ਵੇਖਣ ਵਾਲੇ ਅਮਰੀਕਨਾਂ ਨੂੰ ਇਹ ਦੱਸਣਾ ਸੀ ਕਿ ਉਹਨਾਂ ਦੀ ਸਰਕਾਰ ਕਿਵੇਂ ਝੂਠੇ ਬਿਆਨਾਂ ਨਾਲ ਉਹਨਾਂ ਨੂੰ ਬੁੱਧੂ ਬਣਾ ਰਹੀ ਸੀ। ਇਸ ਘਟਨਾ ਉਪਰੰਤ ਅਮਰੀਕਾ ਵਿੱਚ ਵੀਅਤਨਾਮ ਯੁੱਧ ਵਿਰੁੱਧ ਮੁਜ਼ਾਹਰੇ ਹੋਣ ਲੱਗ ਪਏ। ਹਮਲਿਆਂ ਵਿੱਚ ਵੀਅਤਨਾਮੀ ਹਾਰੇ ਸਨ, ਪਰ ਉਹਨਾਂ ਨੇ ਰਾਜਨੀਤਿਕ ਅਤੇ ਮਨੋਵਿਗਿਆਨਕ ਲੜਾਈ ਜਿੱਤ ਲਈ ਸੀ। ਇਸ ਮਗਰੋਂ ਅਮਰੀਕਾ ਦਾ ਮਨੋਬਲ ਡਿੱਗਦਾ ਚਲਾ ਗਿਆ। ਇਹ ਘਟਨਾ ਇੱਕ ਇਤਿਹਾਸਕ ਮੋੜ ਸੀ। ਅਮਰੀਕਾ ਕੋਲ ਹਥਿਆਰ ਸਨ, ਵੀਅਤਨਾਮੀਆਂ ਕੋਲ ਪੈਂਤੜੇ ਸਨ। ਫਿਲਮ ਵਿੱਚ ਵੱਡੇ ਨਿਰਦੇਸ਼ਕ ਚਿੰਨ੍ਹਾਤਮਕ ਪ੍ਰਗਟਾਵੇ ਕਰਦੇ ਹਨ। ਨਾਇਕ ਅਤੇ ਨਾਇਕਾ ਦੇ ਮਨ ਵਿਚਲੀ ਖਿੱਚੋਤਾਣ ਵਿਖਾਉਣੀ ਸੀ। ਨਿਰਦੇਸ਼ਕ ਨੇ ਗੱਡੀ ਦੇ ਡੱਬਿਆਂ ਵਿਚਲੇ ਜੋੜ ਦੀ ਹਿਲਜੁਲ ਨੂੰ ਵਿਖਾਇਆ। ਸੰਭੋਗ ਦਾ ਦ੍ਰਿਸ਼ ਵਿਖਾਉਣਾ ਸੀ। ਬਿਸਤਰੇ ਦੇ ਥੱਲੇ ਉਸਨੇ ਸੈਂਡਲ ਅਤੇ ਬੂਟ ਪਏ ਵਿਖਾਏ। ਕਿੱਲੀ 'ਤੇ ਸਾੜ੍ਹੀ ਟੰਗੀ ਹੋਈ ਸੀ, ਉਸ ਉੱਤੇ ਪੈਂਟ ਨੂੰ ਟੰਗਿਆ ਹੋਇਆ ਵਿਖਾਇਆ। ਜਰਨੈਲ ਦੇ ਪਿੱਛੇ ਫੌਜ ਚੱਲਦੀ ਵਿਖਾਉਣੀ ਸੀ। ਚੱਲਦੇ ਹੋਏ ਦਰੱਖਤ ਵਿਖਾਏ। ਜਰਨੈਲ ਦੇ ਆਪਣੇ ਪੁੱਤਰ ਦੇ ਲੜਾਈ ਵਿੱਚ ਮਾਰੇ ਜਾਣ ਦੀ ਖ਼ਬਰ ਸੁਣਨ ਦਾ ਦ੍ਰਿਸ਼ ਪ੍ਰਗਟਾਉਣਾ ਸੀ। ਜਰਨੈਲ ਨੂੰ ਭਾਰੀ ਮੀਂਹ ਵਿੱਚ ਭਿੱਜਦਾ ਵਿਖਾਇਆ। ਅਫ਼ਗਾਨ ਲੜਨਾ, ਟਕਰਾਉਣਾ ਤੰਦਰੁਸਤ ਜ਼ਿੰਦਗੀ ਦੇ ਲੱਛਣ ਮੰਨਦੇ ਹਨ। ਇਹ ਸੱਭਿਅਕ ਕਦਰਾਂ-ਕੀਮਤਾਂ ਦੀ ਪਰਵਾਹ ਨਹੀਂ ਕਰਦੇ। ਲੜਕੇ ਦੇ ਜਨਮ ਸਮੇਂ ਇਹ ਬੰਦੂਕਾਂ ਚਲਾਉਂਦੇ ਹਨ, ਜਿਨ੍ਹਾਂ ਤੋਂ ਪਤਾ ਲੱਗ ਜਾਂਦਾ ਹੈ ਕਿ ਇੱਕ ਹੋਰ ਬੰਦੂਕ ਜੰਮ ਪਈ ਹੈ। ਸੰਸਾਰ ਅਫ਼ਗਾਨਾਂ ਨੂੰ ਉਜੱਡ ਅਤੇ ਪਛੜੇ ਹੋਏ ਹੀ ਸਮਝਦਾ ਹੈ, ਪਰ ਆਜ਼ਾਦ ਲੋਕਾਂ ਵਜੋਂ ਰਹਿਣ ਦੀ ਜਿਤਨੀ ਡੂੰਘੀ ਆਦਤ ਅਫ਼ਗਾਨਾਂ ਦੀ ਹੈ, ਸੰਸਾਰ ਵਿੱਚ ਕਿਸੇ ਦੀ ਨਹੀਂ। ਇਹ ਸਦੀਆਂ ਤੋਂ ਲੜ ਰਹੇ ਹਨ। ਇਹ ਗੁਲਾਮ ਬਣਾਏ ਹੀ ਨਹੀਂ ਜਾ ਸਕਦੇ। ਇਸਲਾਮ ਪ੍ਰਤੀ ਇਹ ਕੱਟੜ ਹਨ। ਸਖ਼ਤ ਜਾਨ ਲੋਕ ਅਕਸਰ ਕੱਟੜ ਹੁੰਦੇ ਹਨ। ਅੰਗਰੇਜ਼ਾਂ ਨੇ, ਰੂਸੀਆਂ ਨੇ, ਅਮਰੀਕਨਾਂ ਨੇ ਬੜੇ ਯਤਨ ਕੀਤੇ, ਪਰ ਅਫ਼ਗਾਨਾਂ ਨੂੰ ਕੋਈ ਗੁਲਾਮ ਨਹੀਂ ਬਣਾ ਸਕਿਆ। ਇਹ ਕਿਸੇ ਵਿਦੇਸ਼ੀ ਹਾਕਮ ਜਾਂ ਫੌਜ ਨੂੰ ਆਪਣੀ ਧਰਤੀ 'ਤੇ ਸਹਾਰ ਨਹੀਂ ਸਕਦੇ। ਭਾਵੇਂ ਕੋਈ ਕੀਮਤ ਦੇਣੀ ਪਵੇ, ਇਹ ਵਿਦੇਸ਼ੀਆਂ ਨੂੰ ਕੱਢ ਕੇ ਹੀ ਰਹਿੰਦੇ ਹਨ। ਮਰਨਾ ਮਾਰਨਾ ਇਹਨਾਂ ਦਾ ਸ਼ੌਕ ਹੈ। ਵਿਦੇਸ਼ੀ ਦੁਸ਼ਮਣ ਵੇਲੇ ਇਹ ਇੱਕ ਹੋ ਜਾਂਦੇ ਹਨ। ਜਦੋਂ ਵਿਦੇਸ਼ੀ ਦੁਸ਼ਮਣ ਨਾ ਹੋਵੇ, ਫਿਰ ਇਹ ਆਪਸ ਵਿੱਚ ਲੜਦੇ ਹਨ ਅਤੇ ਮਰਨਾ ਮਾਰਨਾ ਜਾਰੀ ਰੱਖਦੇ ਹਨ। ਮੰਗੋਲ ਕਿਸੇ ਦੇਸ਼ 'ਤੇ ਹਮਲਾ ਕਰਨ ਅਤੇ ਕਬਜ਼ਾ ਕਰਨ ਤੋਂ ਪਹਿਲਾਂ ਇੱਕ ਛੋਟੀ ਲੜਾਈ ਲੜਦੇ ਸਨ, ਜਿਸ ਤੋਂ ਮੰਗੋਲ ਜਾਣ ਜਾਂਦੇ ਸਨ ਕਿ ਵਿਰੋਧੀ ਦੇਸ਼ ਦੀ ਅੜਨ ਅਤੇ ਲੜਨ ਦੀ ਸ਼ਕਤੀ ਕਿਤਨੀ ਹੈ ਅਤੇ ਏਕਾ ਕਿਤਨਾ ਹੈ ਅਤੇ ਵਿਰੋਧ ਕਰਨ, ਹਮਲਾ ਕਰਨ ਅਤੇ ਆਪਣੇ ਮੋਰਚੇ 'ਤੇ ਡਟਣ ਦੀ ਸਮਰੱਥਾ ਕਿਤਨੀ ਹੈ। ਇਹਨਾਂ ਗੱਲਾਂ ਦੇ ਆਧਾਰ 'ਤੇ ਉਹ ਲੜਨ ਦੀ ਨੀਤੀ ਅਤੇ ਪੈਂਤੜਾ ਘੜਦੇ ਸਨ ਅਤੇ ਤਿਆਰੀ ਕਰਕੇ ਸਫਲ ਯੁੱਧ ਲੜਦੇ ਸਨ। ਜਾਪਾਨੀ ਯੋਧੇ ਨੂੰ ਸਮੁਰਾਈ ਕਹਿੰਦੇ ਹਨ। ਸਮੁਰਾਈ ਯੋਧਿਆਂ ਨੂੰ ਸਿਖਲਾਈ ਦਿੱਤੀ ਜਾਂਦੀ ਹੈ ਕਿ ਬਿਨਾਂ ਅੱਗੇ ਪਿੱਛੇ, ਸੱਜੇ ਖੱਬੇ ਵੇਖੇ ਖ਼ਤਰਾ ਭਾਂਪੋ ਅਤੇ ਕਾਰਜ ਕਰੋ। ਇੱਕ ਸਮੁਰਾਈ ਯੋਧਾ ਇੱਕ ਬਾਗ ਵਿੱਚੋਂ ਲੰਘਦਿਆਂ ਫੁੱਲਾਂ ਦੀ ਪ੍ਰਸ਼ੰਸਾ ਕਰ ਰਿਹਾ ਸੀ।
ਉਸ ਦਾ ਅੰਗ ਰੱਖਿਅਕ ਸ਼ਾਗਿਰਦ ਪਰੰਪਰਾ ਅਨੁਸਾਰ ਪਿੱਛੇ ਤੁਰ ਰਿਹਾ ਸੀ। ਸਮੁਰਾਈ ਯੋਧੇ ਨੂੰ ਕੁਝ ਬੇਚੈਨੀ ਹੋਈ। ਉਹ ਤੁਰਦਾ ਰਿਹਾ, ਪਰ ਬੇਚੈਨੀ ਕਾਰਨ ਘਰ ਚਲਾ ਗਿਆ। ਕੰਧ ਨਾਲ ਪਿੱਠ ਲਾ ਕੇ ਬੈਠ ਕੇ ਸੋਚਦਾ ਰਿਹਾ ਕਿ ਮੈਨੂੰ ਖ਼ਤਰਾ ਕਿਉਂ ਮਹਿਸੂਸ ਹੋਇਆ। ਉਸ ਦਾ ਅੰਗ ਰੱਖਿਅਕ ਸ਼ਾਗਿਰਦ ਮੰਨ ਗਿਆ ਕਿ ਪਿੱਛੇ ਤੁਰਦਿਆਂ ਉਸ ਦੇ ਮਨ ਵਿੱਚ ਖ਼ਿਆਲ ਆਇਆ ਸੀ, ਜੇ ਮੈਂ ਪਿੱਛੋਂ ਤਲਵਾਰ ਨਾਲ ਹਮਲਾ ਕਰ ਦਿਆਂ ਤਾਂ ਮੈਂ ਇਸ ਸਮੁਰਾਈ ਨੂੰ ਮਾਰਨ ਕਾਰਨ ਪ੍ਰਸਿੱਧ ਹੋ ਜਾਵਾਂਗਾ। ਕੁਝ ਅਰਸੇ ਤੋਂ ਸਮੁਰਾਈ ਸੋਚ ਰਿਹਾ ਸੀ ਕਿ ਉਸ ਦੀ ਖ਼ਤਰਾ ਭਾਂਪਣ ਦੀ ਸ਼ਕਤੀ ਖੁੰਢੀ ਹੋ ਗਈ ਸੀ। ਇਸ ਘਟਨਾ ਉਪਰੰਤ ਉਸ ਦੀ ਤਸੱਲੀ ਹੋ ਗਈ ਕਿ ਖ਼ਤਰਾ ਭਾਂਪਣ ਦੀ ਸ਼ਕਤੀ ਬਰਕਰਾਰ ਸੀ। ਮੁਹੰਮਦ ਅਲੀ ਜਦੋਂ ਮੁੱਕੇਬਾਜ਼ੀ ਦੇ ਵਿਸ਼ਵ ਪੱਧਰ ਦੇ ਮੁਕਾਬਲੇ ਕਰਦਾ ਸੀ ਤਾਂ ਉਹ ਗਰਮ ਹੋਣ ਲਈ ਪਹਿਲਾਂ ਕਈ ਮੁੱਕੇ ਖਾਂਦਾ ਸੀ ਅਤੇ ਵੇਖਣ ਵਾਲੇ ਸਮਝਦੇ ਸਨ ਕਿ ਮੁਹੰਮਦ ਅਲੀ ਹਾਰ ਜਾਵੇਗਾ। ਫਿਰ ਮੁਹੰਮਦ ਅਲੀ ਵਾਹੋ-ਦਾਹੀ ਮੁੱਕੇ ਮਾਰਦਾ ਸੀ ਅਤੇ ਮੁਕਾਬਲਾ ਉਸ ਦੇ ਪੱਖ ਵਿੱਚ ਹੋ ਜਾਂਦਾ ਸੀ। ਉਹ ਕਿਹਾ ਕਰਦਾ ਸੀ ਕਿ ਮੁੱਕੇਬਾਜ਼ੀ ਵਿੱਚ ਸਭ ਤੋਂ ਖ਼ਤਰਨਾਕ ਮੁੱਕਾ ਉਹ ਹੁੰਦਾ ਹੈ ਜਿਹੜਾ ਦਿਸਦਾ ਨਹੀਂ। ਇਹ ਮੁੱਕਾ ਜਾਨ ਕੱਢ ਦਿੰਦਾ ਹੈ ਅਤੇ ਹੋਰ ਅੜਨ ਲੜਨ ਦੀ ਸਾਰੀ ਹਿੰਮਤ ਮੁੱਕ ਜਾਂਦੀ ਹੈ ਅਤੇ ਲੱਤਾਂ ਲੜਖੜਾ ਜਾਂਦੀਆਂ ਹਨ। ਚੰਗੇਜ਼ ਖ਼ਾਨ ਨੇ ਹਮਲਾ ਕਰਨ ਤੋਂ ਪਹਿਲਾਂ ਮੁਹੰਮਦ ਸ਼ਾਹ ਕੋਲ ਆਪਣੇ ਦੋ ਦੂਤ ਭੇਜੇ ਤਾਂ ਕਿ ਬਰਾਬਰੀ ਦੇ ਆਧਾਰ 'ਤੇ ਸਮਝੌਤੇ ਦੀ ਗੱਲ ਕੀਤੀ ਜਾ ਸਕੇ। ਮੁਹੰਮਦ ਸ਼ਾਹ ਨੇ ਦੋਵੇਂ ਦੂਤ ਮਰਵਾ ਦਿੱਤੇ, ਕਿਉਂਕਿ ਉਸ ਨੂੰ ਆਪਣੀ ਫ਼ੌਜ ਦੀ ਗਿਣਤੀ ਅਤੇ ਆਪਣੀ ਤਾਕਤ 'ਤੇ ਮਾਣ ਸੀ। ਫਿਰ ਚੰਗੇਜ਼ ਖ਼ਾਨ ਨੇ ਫਟੇ ਪੁਰਾਣੇ ਕੱਪੜਿਆਂ ਤੇ ਡੰਡਿਆਂ ਲਾਠੀਆਂ ਵਾਲੇ ਆਪਣੇ ਸਿਪਾਹੀਆਂ ਤੋਂ ਹਮਲਾ ਕਰਵਾਇਆ। ਮੁਹੰਮਦ ਸ਼ਾਹ ਨੇ ਸਾਰੇ ਮੌਤ ਦੇ ਘਾਟ ਉਤਾਰ ਦਿੱਤੇ। ਮੁਹੰਮਦ ਸ਼ਾਹ ਨੂੰ ਭਰੋਸਾ ਹੋ ਗਿਆ ਕਿ ਚੰਗੇਜ਼ ਖ਼ਾਨ ਦੇ ਮੁਕਾਬਲੇ ਉਹ ਕਈ ਗੁਣਾ ਵੱਧ ਸ਼ਕਤੀਸ਼ਾਲੀ ਸੀ, ਜਿਸ ਕਾਰਨ ਉਹ ਅਵੇਸਲਾ ਹੋ ਗਿਆ। ਕੁਝ ਮਹੀਨਿਆਂ ਮਗਰੋਂ ਚੰਗੇਜ਼ ਖ਼ਾਨ ਨੇ ਆਪਣੀ ਫ਼ੌਜ ਦੇ ਜਰਨੈਲਾਂ ਨੂੰ ਹਮਲਾ ਕਰਨ ਦਾ ਕੰਮ ਸੌਂਪਿਆ। ਮੁਹੰਮਦ ਸ਼ਾਹ ਦੀ ਸਾਰੀ ਫ਼ੌਜ ਮੋਰਚਿਆਂ 'ਤੇ ਲੱਗੀ ਹੋਈ ਸੀ, ਜਿਸ ਕਾਰਨ ਰਾਜਧਾਨੀ ਦੀ ਰਾਖੀ ਲਈ ਕੋਈ ਫ਼ੌਜ ਨਹੀਂ ਸੀ। ਇੱਕ ਸਵੇਰ ਨੂੰ ਚੰਗੇਜ਼ ਖ਼ਾਨ ਮੁਹੰਮਦ ਸ਼ਾਹ ਦੀ ਰਾਜਧਾਨੀ ਸਮਰਕੰਦ ਦੇ ਬਾਹਰ ਖਲੋਤਾ ਸੀ। ਬੜਾ ਮਾਣ ਕਰਨ ਵਾਲਾ ਮੁਹੰਮਦ ਸ਼ਾਹ ਦੌੜ ਗਿਆ ਅਤੇ ਪਹਾੜਾਂ ਵਿੱਚ ਭੁੱਖ ਅਤੇ ਪਿਆਸ ਨਾਲ ਮਰ ਗਿਆ। ਦੁਸ਼ਮਣ ਨੂੰ ਕਮਜ਼ੋਰ ਨਹੀਂ ਸਮਝਣਾ ਚਾਹੀਦਾ। ਮਾਨਸਿਕ ਰੋਗੀਆਂ ਨੂੰ ਇਲਾਜ ਲਈ ਮਨਵਾਉਣਾ ਬੜਾ ਮੁਸ਼ਕਲ ਕੰਮ ਹੁੰਦਾ ਹੈ। ਕਿਸੇ ਮਰੀਜ਼ ਨੂੰ ਕਿਸੇ ਡਾਕਟਰ ਕੋਲ ਜ਼ਬਰਦਸਤੀ ਲੈ ਜਾਣ 'ਤੇ ਮਰੀਜ਼ ਡਾਕਟਰ ਨੂੰ ਅੱਗੇ ਲਾ ਲੈਂਦਾ ਹੈ ਅਤੇ ਡਾਕਟਰ 'ਤੇ ਨਿਯੰਤਰਣ ਕਰਨ ਲੱਗ ਪੈਂਦਾ ਹੈ। ਮਰੀਜ਼ ਆਪਣੀ ਬਿਮਾਰੀ ਦੇ ਵੇਰਵੇ ਦੱਸਣ ਦੀ ਬਜਾਏ ਡਾਕਟਰ ਨੂੰ ਉਸ ਦੀ ਯੋਗਤਾ ਬਾਰੇ ਪੁੱਛਣ ਲੱਗ ਪੈਂਦਾ ਹੈ, ਜਿਵੇਂ ਤੁਸੀਂ ਕਿਹੜੀ ਡਿਗਰੀ ਕੀਤੀ ਹੋਈ ਹੈ, ਡਿਗਰੀ ਕਦੋਂ ਲਈ ਸੀ, ਤਜਰਬਾ ਕਿੰਨਾ ਹੈ ਆਦਿ। ਇਹਨਾਂ ਪ੍ਰਸ਼ਨਾਂ ਨਾਲ ਕਈ ਵਾਰੀ ਡਾਕਟਰ ਉੱਖੜ ਜਾਂਦਾ ਹੈ। ਕਈ ਮਰੀਜ਼ ਪਹਿਲੀ ਮਿਲਣੀ 'ਤੇ ਕੁਝ ਨਹੀਂ ਦੱਸਦੇ ਅਤੇ ਡਾਕਟਰ ਨੂੰ ਪਰੇਸ਼ਾਨ ਕਰਦੇ ਹਨ। ਮਾਨਸਿਕ ਰੋਗਾਂ ਦੇ ਇੱਕ ਮਾਹਿਰ ਡਾਕਟਰ ਕੋਲ ਇੱਕ ਮਰੀਜ਼ ਅੰਦਰ ਆ ਕੇ ਕਮਰੇ ਦੇ ਚੱਕਰ ਕੱਟਣ ਲੱਗ ਪਿਆ। ਡਾਕਟਰ ਨੇ ਮਰੀਜ਼ ਨੂੰ ਪੁੱਛਿਆ, ਤੁਸੀਂ ਚੱਲਦੇ-ਚੱਲਦੇ ਕੁਝ ਕਹਿਣਾ ਚਾਹੋਗੇ ਜਾਂ ਕੁਝ ਪੁੱਛਣਾ ਚਾਹੋਗੇ?
ਮਰੀਜ਼ ਕੁਝ ਨਾ ਬੋਲਿਆ, ਚੱਕਰ ਕੱਟਦਾ ਰਿਹਾ। ਡਾਕਟਰ ਨੇ ਹੋਰ ਪੈਂਤੜਾ ਵਰਤਦਿਆਂ ਕਿਹਾ, ਤੁਸੀਂ ਜਿਸ ਰਫ਼ਤਾਰ 'ਤੇ ਚੱਲ ਰਹੇ ਹੋ ਉਸ ਤੋਂ ਹੌਲੀ ਹੋ ਜਾਓ। ਪਰ ਮਰੀਜ਼ ਤੇਜ਼ ਹੋ ਗਿਆ। ਡਾਕਟਰ ਨੇ ਕਿਹਾ, ਜਦੋਂ ਥਕਾਵਟ ਮਹਿਸੂਸ ਹੋਵੇ ਕੁਰਸੀ 'ਤੇ ਬੈਠ ਜਾਣਾ। ਕੁਝ ਚਿਰ ਮਗਰੋਂ ਮਰੀਜ਼ ਬਹਿ ਗਿਆ। ਉਂਝ ਤਾਂ ਡਾਕਟਰ ਮਰੀਜ਼ ਦੇ ਵਿਹਾਰ ਨੂੰ ਕੰਟਰੋਲ ਕਰ ਰਿਹਾ ਸੀ, ਪਰ ਮਰੀਜ਼ ਨੂੰ ਪ੍ਰਭਾਵ ਦੇ ਰਿਹਾ ਸੀ ਜਿਵੇਂ ਮਰੀਜ਼ ਆਪਣੀ ਮਰਜ਼ੀ ਕਰ ਰਿਹਾ ਸੀ। ਡਾਕਟਰ ਨੇ ਕਿਹਾ, ਜਿਹੋ ਜਿਹੀ ਤੁਹਾਡੀ ਹਾਲਤ ਹੈ, ਕੁਝ ਮਹੀਨੇ ਪਹਿਲਾਂ ਇਹੋ ਜਿਹੀ ਮੇਰੀ ਵੀ ਹੋ ਜਾਂਦੀ ਸੀ। ਡਾਕਟਰ ਮਰੀਜ਼ ਨੂੰ ਅਹਿਸਾਸ ਕਰਵਾ ਰਿਹਾ ਸੀ ਕਿ ਉਹ ਡਾਕਟਰ ਨਹੀਂ ਸੀ, ਮਰੀਜ਼ ਦਾ ਵੱਡਾ ਭਰਾ ਸੀ। ਮਰੀਜ਼ ਡਾਕਟਰ ਦੇ ਆਦੇਸ਼ ਮੰਨਣ ਲੱਗ ਪਿਆ ਸੀ। ਹਰ ਕੋਈ ਕਦੇ ਨਾ ਕਦੇ ਡਾਕਟਰ ਵਾਂਗ ਅਤੇ ਅਕਸਰ ਮਰੀਜ਼ ਵਾਂਗ ਵਿਹਾਰ ਕਰਦਾ ਹੈ। ਜਦੋਂ ਅਮਰੀਕਾ ਵਿੱਚ ਗੁਲਾਮ ਰੱਖੇ ਜਾਂਦੇ ਸਨ, ਉਸ ਸਮੇਂ ਕਈ ਮਾਲਕ ਆਪਣੀ ਸਖ਼ਤੀ ਕਾਰਨ ਪ੍ਰਸਿੱਧ ਸਨ। ਉਹ ਗੁਲਾਮਾਂ ਨੂੰ ਕੱਸ ਕੇ ਰੱਖਦੇ ਸਨ। ਇੱਕ ਮਾਲਕ ਨੇ ਗੁਲਾਮੀ ਸੰਬੰਧੀ ਹਰ ਗੱਲ ਦੀ ਬਹਿਸ ਕਰਨ ਵਾਲੇ ਪੜ੍ਹੇ ਲਿਖੇ ਗੁਲਾਮ ਡਗਲਸ ਨੂੰ ਆਪਣੇ ਦੋਸਤ ਕੋਲ ਸੋਧਣ ਅਤੇ ਸਿੱਧਾ ਕਰਨ ਲਈ ਭੇਜਿਆ। ਇਹ ਦੋਸਤ ਗੁਲਾਮਾਂ ਵਿੱਚੋਂ ਬਗਾਵਤ ਦਾ ਭੂਤ ਕੱਢਦਾ ਸੀ ਅਤੇ ਬਗਾਰ ਕਰਵਾਉਂਦਾ ਸੀ। ਇੱਕ ਦਿਨ ਡਗਲਸ ਬਿਮਾਰ ਸੀ। ਸਖ਼ਤ ਮਾਲਕ ਨੇ ਸੁੱਤੇ ਡਗਲਸ ਨੂੰ ਠੁੱਡੇ ਮਾਰ ਕੇ ਕੰਮ ਕਰਨ ਲਈ ਕਿਹਾ। ਜਦੋਂ ਜਾਗੇ ਡਗਲਸ ਨੂੰ ਮਾਲਕ ਨੇ ਹੰਟਰ ਮਾਰੇ ਤਾਂ ਪੰਦਰਾਂ ਸਾਲ ਦੇ ਜੁੱਸੇ ਵਜੋਂ ਤਕੜੇ ਡਗਲਸ ਨੇ ਮਾਲਕ ਨੂੰ ਗਲੇ ਤੋਂ ਫੜ ਲਿਆ ਅਤੇ ਮਾਲਕ ਪੱਤੇ ਵਾਂਗ ਫੜਫੜਾਇਆ। ਗੁਲਾਮ ਨੂੰ ਜਿਤਨੇ ਠੁੱਡੇ ਲੱਗੇ ਸਨ, ਉਸ ਨੇ ਉਤਨੇ ਗਿਣ ਕੇ ਮਾਲਕ ਨੂੰ ਮਾਰੇ ਅਤੇ ਮਾਲਕ ਚਲਾ ਗਿਆ। ਗੁਲਾਮ ਸੋਚਦਾ ਰਿਹਾ ਕਿ ਬੰਦੂਕ ਲੈ ਕੇ ਆਵੇਗਾ, ਪਰ ਠੇਕੇ ਦੀ ਮਿਆਦ ਦੇ ਜਿਹੜੇ ਛੇ ਮਹੀਨੇ ਰਹਿੰਦੇ ਸਨ, ਮਾਲਕ ਨੇ ਡਗਲਸ ਨੂੰ ਕੁਝ ਨਾ ਕਿਹਾ, ਉਸ ਦੇ ਨੇੜੇ ਵੀ ਨਾ ਗਿਆ। ਮਿਆਦ ਪੂਰੀ ਹੋਣ 'ਤੇ ਉਸਨੇ ਡਗਲਸ ਨੂੰ ਜਾਣ ਦਿੱਤਾ। ਉਸਨੇ ਬੰਦੂਕ ਕਿਉਂ ਨਾ ਲਿਆਂਦੀ? ਮਾਲਕ ਲਈ ਇਹ ਗੱਲ ਬੜੀ ਵੱਡੀ ਬੇਇੱਜ਼ਤੀ ਹੋਣੀ ਸੀ ਕਿ ਇੱਕ ਗੁਲਾਮ ਨੂੰ ਝੁਕਾਉਣ ਲਈ ਉਸ ਨੂੰ ਬੰਦੂਕ ਵਰਤਣੀ ਪਈ। ਮਾਲਕ ਚੁੱਪ ਹੀ ਰਿਹਾ। ਡਗਲਸ ਦੇ ਵਿਹਾਰ ਨੇ ਹੋਰ ਗੁਲਾਮਾਂ ਨੂੰ ਤਕੜਾ ਕਰ ਦਿੱਤਾ। ਡਗਲਸ ਦੇ ਸਧਾਰਨ ਕਥਨ ਗੁਲਾਮਾਂ ਲਈ ਸੂਤਰ ਬਣ ਗਏ। ਡਗਲਸ ਨੇ ਕਿਹਾ, ਮਾਲਕ ਉਹਨਾਂ ਨੂੰ ਹੀ ਚਾਬਕਾਂ ਮਾਰਦੇ ਹਨ ਜਿਹੜੇ ਚਾਬਕਾਂ ਖਾ ਲੈਂਦੇ ਹਨ। ਉਸਨੇ ਕਿਹਾ, ਗੁਲਾਮਾਂ ਦੀ ਕਮਜ਼ੋਰੀ ਕਾਰਨ ਹੀ ਮਾਲਕ ਸ਼ਕਤੀਸ਼ਾਲੀ ਹੋ ਜਾਂਦੇ ਹਨ ਅਤੇ ਜ਼ੁਲਮ ਕਰਦੇ ਹਨ। ਮਗਰੋਂ ਡਗਲਸ ਨੇ ਇੱਕ ਪੁਸਤਕ ਲਿਖੀ, ਮੇਰੀ ਗੁਲਾਮੀ ਅਤੇ ਮੇਰੀ ਆਜ਼ਾਦੀ। ਇਹ ਪੁਸਤਕ ਗੁਲਾਮਾਂ ਦੀ ਬਾਈਬਲ ਬਣ ਗਈ। ਮਾਰੂਥਲਾਂ ਦੇ ਨਾਲ ਲੱਗਣ ਵਾਲੇ ਸਮੁੰਦਰਾਂ ਵਿੱਚ ਹਵਾ ਮਰ ਜਾਂਦੀ ਹੈ ਅਤੇ ਕਈ ਦਿਨ ਹਵਾ ਤੋਂ ਬਿਨਾਂ ਲੰਘ ਜਾਂਦੇ ਹਨ। ਜਦੋਂ ਜਹਾਜ਼ਾਂ 'ਤੇ ਘੋੜੇ ਲੈ ਕੇ ਜਾਂਦੇ ਸੀ ਤਾਂ ਇਹਨਾਂ ਇਲਾਕਿਆਂ ਵਿੱਚੋਂ ਲੰਘਦਿਆਂ ਘੋੜੇ ਮਰ ਜਾਂਦੇ ਸਨ। ਮਾਰੂਥਲਾਂ ਦਾ ਇਤਿਹਾਸ ਨਹੀਂ ਲਿਖਿਆ ਗਿਆ, ਲਿਖਿਆ ਨਹੀਂ ਜਾ ਸਕਦਾ, ਕਿਉਂਕਿ ਇਤਿਹਾਸ ਜੀਵਨ ਦਾ ਲਿਖਿਆ ਜਾਂਦਾ ਹੈ। ਮਾਰੂਥਲਾਂ ਵਿੱਚ ਜੀਵਨ ਦੀ ਅਣਹੋਂਦ ਹੁੰਦੀ ਹੈ।
ਅਮਰੀਕਾ ਵਿੱਚ ਗੁਲਾਮਾਂ ਨੂੰ ਪੜ੍ਹਨ ਨਹੀਂ ਸੀ ਦਿੱਤਾ ਜਾਂਦਾ, ਕਿਉਂਕਿ ਇਵੇਂ ਉਹਨਾਂ ਦੀ ਸੋਚ ਖ਼ਤਰਨਾਕ ਹੋ ਜਾਂਦੀ ਸੀ। ਭਾਰਤ ਵਿੱਚ ਬ੍ਰਾਹਮਣਾਂ ਨੇ ਨਵੀਆਂ ਜਾਤ ਨੀਵੀਆਂ ਜਾਤਾਂ ਨੂੰ ਇਸੇ ਲਈ ਪੜ੍ਹਨ ਨਹੀਂ ਦਿੱਤਾ, ਕਿਉਂਕਿ ਇਵੇਂ ਉਹ ਆਪਣੀ ਭੈੜੀ ਹਾਲਤ ਪ੍ਰਤੀ ਸੁਚੇਤ ਹੋ ਜਾਂਦੇ ਸਨ। ਇੰਗਲੈਂਡ ਵਿੱਚ ਜ਼ਿਮੀਂਦਾਰ ਆਪਣੇ ਮੁਜ਼ਾਰਿਆਂ ਨੂੰ ਪੜ੍ਹਨ ਨਹੀਂ ਸੀ ਦਿੰਦੇ, ਕਿਉਂਕਿ ਪੜ੍ਹ ਕੇ ਉਹ ਸ਼ਹਿਰਾਂ ਵਿੱਚ ਕੰਮ ਕਰਨ ਚਲੇ ਜਾਂਦੇ ਸਨ। ਪਛੜੇ ਦੇਸ਼ਾਂ ਵਿੱਚ ਅਤੇ ਮੁਸਲਿਮ ਸਮਾਜਾਂ ਵਿੱਚ ਔਰਤਾਂ ਨੂੰ ਘਰ ਦੀ ਚਾਰਦੀਵਾਰੀ ਤੋਂ ਬਾਹਰ ਨਹੀਂ ਸੀ ਆਉਣ ਦਿੱਤਾ ਜਾਂਦਾ, ਕਿਉਂਕਿ ਡਰ ਸੀ ਕਿ ਉਹ ਬਾਹਰਲੀ ਦੁਨੀਆ ਨੂੰ ਵੇਖ ਕੇ ਆਪਣੇ ਬੰਧਨ ਤੋੜਨ ਲੱਗ ਪੈਣਗੀਆਂ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।